ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ, ਸਕੀਵੀ, ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਬਣਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਹੀ ਜਿਹੜਾ ਜਲਦੀ ਜਲਦੀ ਬਣਦਾ, ਕਿਉਂਕਿ ਬਣਾਈ ਵਿੱਚ ਜਿਹੜਾ ਬਹੁਤ ਹੀ ਜ਼ਿਆਦਾ ਆਸਾਨ ਹੈ, ਠੀਕ ਹੈ। ਇਹ ਨੀਚੇ ਮੈਂ ਇਸ ਤਰ੍ਹਾਂ ਦੋ ਲਾਈਨਾਂ ਬਾਰਡਰ ਦੀਆਂ ਬਣਾਈਆਂ ਉਲਟੀਆਂ, ਠੀਕ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਬਾਰਡਰ ਤੁਹਾਨੂੰ ਪਸੰਦ ਹੋਵੇ ਉਸੇ ਤਰ੍ਹਾਂ ਦਾ ਤੁਸੀਂ ਬਣਾ ਲੈਣਾ। ਤੇ ਉੱਪਰ ਇਹ ਤਿੰਨ ਵਾਰ ਮੈਂ ਇੱਥੇ ਡਿਜ਼ਾਈਨ ਰਿਪੀਟ ਕੀਤਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਸਿਰਫ ਚਾਰ ਸਲਾਈਆਂ ਜਿਹੜਾ ਆਪਣੇ ਇਹ ਡਿਜ਼ਾਈਨ ਦੀਆਂ, ਚਾਰ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਤਿੰਨ ਦੇ ਮਲਟੀਪਲ ਕੁੰਡੇ ਲੈਣੇ ਆਪਾਂ, ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ, ਠੀਕ ਹੈ। ਜਿਵੇਂ ਤਿੰਨ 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 ਇਸ ਤਰ੍ਹਾਂ, ਤੇ ਇੱਕ ਆਪਾਂ ਇੱਧਰ ਕੰਨੀ ਤੇ ਵਾਧੂ ਰੱਖ ਲੈਣਾ ਕੁੰਡਾ, ਇੱਕ ਇੱਧਰ, ਠੀਕ ਹੈ। ਹੁਣ ਮੇਰੇ ਕੋਲ ਇੱਥੇ ਚਾਰ ਕੁੰਡੇ ਵਾਧੂ ਆ, ਦੋ ਇੱਧਰ ਕੰਨੀ ਤੇ ਦੋ ਇੱਧਰ। ਤੁਸੀਂ ਇੱਕ ਇੱਕ ਕੁੰਡਾ ਵੀ ਵਾਧੂ ਰੱਖ ਸਕਦੇ ਹੋ, ਦੋ ਦੋ ਵੀ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਜਿਹੜਾ ਆਪਣਾ ਡਿਜ਼ਾਈਨ ਹੋਊਗਾ ਤਿੰਨ ਤਿੰਨ ਕੁੰਡਿਆਂ ਦਾ। ਜਦੋਂ ਆਪਣੇ ਡਿਜ਼ਾਈਨ ਦੀ ਆਪਾਂ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਉਲਟੀ ਸਾਈਡ ਤੋਂ ਸ਼ੁਰੂ ਹੋਊਗੀ ਇਸ ਤਰ੍ਹਾਂ। ਕੋਈ ਵੀ ਤੁਸੀਂ ਬਾਰਡਰ ਬਣਾਇਆ, ਸਿੱਧੀ ਸਿਲਾਈ ਕੰਪਲੀਟ ਕਰਕੇ ਇਸ ਤਰ੍ਹਾਂ ਪਹਿਲਾਂ ਆਪਾਂ ਡਿਜ਼ਾਈਨ ਦੀ ਉਲਟ ਪਾਸੇ ਤੋਂ ਸਾਰੀ ਸਿਲਾਈ ਉਲਟੀ ਬਣਾਉਣੀ ਆ। ਇਹ ਪਹਿਲੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ। ਡਿਜ਼ਾਈਨ ਆਪਣਾ ਸ਼ੁਰੂ ਹੋ ਗਿਆ, ਚਾਰ ਸਿਲਾਈਆਂ 'ਚ ਕੰਪਲੀਟ ਹੋ ਜਾਂਦਾ। ਇੱਕ ਸਿਲਾਈ ਕੰਪਲੀਟ ਕਰ ਲਈ ਆਪਾਂ ਡਿਜ਼ਾਈਨ ਦੀ, ਉਲਟੇ ਪਾਸੇ ਤੋਂ ਪਹਿਲੀ ਸਿਲਾਈ ਉਲਟੀ। ਹੁਣ ਦੂਸਰੀ ਸਿਲਾਈ ਆ ਗਈ ਡਿਜ਼ਾਈਨ ਦੀ, ਸਿੱਧੇ ਪਾਸੇ ਤੋਂ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਬਣਾਉਣੀ ਹੈ, ਸਾਰੇ ਕੁੰਡੇ ਸਿੱਧੇ ਬਣਾ ਲੈਣੇ ਆ। ਦੂਸਰੀ ਸਿਲਾਈ ਆਪਣੇ ਡਿਜ਼ਾਈਨ ਦੀ।
ਦੋ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ, ਠੀਕ ਹੈ। ਇਸ ਤਰ੍ਹਾਂ ਹੁਣ ਤੀਸਰੀ ਸਿਲਾਈ ਬਣਾਵਾਂਗੇ ਆਪਾਂ ਉਲਟ ਪਾਸੇ ਤੋਂ। ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਮੇਰੇ ਕੋਲ ਇੱਥੇ ਜਿਹੜੇ ਦੋ ਕੁੰਡੇ ਵਾਧੂ ਆ, ਇੱਕ ਕੁੰਡਾ ਮੈਂ ਉਤਾਰੂੰਗੀ, ਇੱਕ ਬਣਾਉਂਗੀ ਸਿੱਧਾ, ਠੀਕ ਹੈ। ਇਹ ਵਾਧੂ ਕੁੰਡੇ ਮੇਰੇ ਕੋਲ। ਹੁਣ ਥ੍ਰੈਡ ਕਰਾਂਗੇ ਅੱਗੇ। ਹੁਣ ਆਪਾਂ ਜਿਹੜੇ ਆਪਣੇ ਕੋਲ ਕੁੰਡੇ ਆ, ਪਹਿਲਾਂ ਆਪਾਂ ਇਸ ਤਰ੍ਹਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਪਹਿਲਾਂ ਇੱਕ ਉਲਟਾ ਬਣਾ ਲਿਆ, ਉਤਾਰਿਆ ਨਹੀਂ, ਠੀਕ ਹੈ। ਥ੍ਰੈਡ ਘੁਮਾ ਕੇ ਇਸ ਤਰ੍ਹਾਂ ਸਿਲਾਈ ਤੇ ਅੱਗੇ ਲਿਆਵਾਂਗੇ ਤਾਂ ਇੱਕ ਕੁੰਡਾ ਹੋਰ ਬਣ ਜਾਂਦਾ, ਦੋ ਕੁੰਡੇ ਹੋ ਗਏ, ਫਿਰ ਉਲਟਾ ਬਣਾ ਲੈਣਾ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣ ਗਏ। ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਉਲਟਾ ਬਣਾਇਆ, ਫਿਰ ਉਤਾਰਿਆ ਨਹੀਂ, ਥ੍ਰੈਡ ਘੁਮਾ ਕੇ ਅੱਗੇ ਕੀਤਾ, ਦੂਸਰਾ ਕੁੰਡਾ ਬਣ ਗਿਆ, ਫਿਰ ਉਲਟਾ ਬਣਾ ਲਿਆ, ਤਿੰਨ ਕੁੰਡੇ ਹੋ ਗਏ, ਠੀਕ ਹੈ। ਫਿਰ ਉਸੇ ਤਰ੍ਹਾਂ ਪਹਿਲਾਂ ਉਲਟਾ ਬਣਾਇਆ, ਥ੍ਰੈਡ ਘੁਮਾ ਕੇ ਅੱਗੇ ਲਿਆਂਦਾ, ਫਿਰ ਉਲਟਾ ਬਣਾ ਲਿਆ, ਤਿੰਨ ਕੁੰਡੇ। ਫਿਰ ਉਸੇ ਤਰ੍ਹਾਂ ਉਲਟਾ ਕੁੰਡਾ ਬਣਾਇਆ, ਉਤਾਰਿਆ ਨਹੀਂ, ਥ੍ਰੈਡ ਘੁਮਾ ਕੇ ਅੱਗੇ ਲਿਆਂਦਾ, ਫਿਰ ਉਲਟਾ। ਇੱਥੇ ਆਪਣੇ ਕੋਲ ਜਿਹੜੇ ਕੁੰਡੇ ਆ ਵੱਧਦੇ ਜਾਂਦੇ ਆ, ਠੀਕ ਹੈ। ਇੱਕ ਕੁੰਡੇ ਤੋਂ ਤਿੰਨ ਤਿੰਨ ਕੁੰਡੇ ਬਣ ਗਏ। ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾਉਣੇ ਆ, ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ ਉਲਟ ਪਾਸੇ ਤੋਂ। ਬਹੁਤ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਆਪਾਂ ਇਹਨੂੰ ਪ੍ਰੋਜੈਕਟ ਤੇ ਪਾਵਾਂਗੇ, ਬਹੁਤ ਹੀ ਸੌਖਾ ਤੇ ਬਣ ਕੇ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਜਿਵੇਂ ਜਿਵੇਂ ਆਪਾਂ ਇਸ ਡਿਜ਼ਾਈਨ ਨੂੰ ਬਣਾਈ ਜਾਵਾਂਗੇ, ਉਸੇ ਤਰ੍ਹਾਂ ਡਿਜ਼ਾਈਨ ਆਪਣਾ ਸੋਹਣਾ ਲੱਗਦਾ ਜਾਂਦਾ ਹੈ। ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਉਂਦੇ ਜਾਵਾਂਗੇ। ਇੱਕ ਕੁੰਡਾ ਬਣਾਇਆ ਉਲਟਾ, ਥ੍ਰੈਡ ਘੁਮਾ ਕੇ ਅੱਗੇ ਕੀਤਾ, ਫਿਰ ਉਸੇ ਕੁੰਡੇ ਤੋਂ ਦੁਬਾਰਾ ਬਣਾ ਲਿਆ, ਤਿੰਨ ਕੁੰਡੇ ਹੋ ਗਏ। ਉਲਟਾ ਕੁੰਡਾ ਬਣਾਇਆ, ਉਤਾਰਨਾ ਨਹੀਂ, ਥ੍ਰੈਡ ਘੁਮਾ ਕੇ ਅੱਗੇ, ਫਿਰ ਉਲਟਾ। ਇੱਕ ਕੁੰਡੇ ਦੇ ਤਿੰਨ ਤਿੰਨ ਕੁੰਡੇ ਬਣ ਗਏ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲਈ। ਹੁਣ ਦੋ ਕੁੰਡੇ ਮੇਰੇ ਕੋਲ ਇੱਧਰ ਵਾਧੂ, ਕਿਉਂਕਿ ਚਾਰ ਕੁੰਡੇ ਮੈਂ ਵਾਧੂ ਰੱਖੇ ਆ। ਤੁਸੀਂ ਇੱਕ ਰੱਖ ਲਓ, ਸੌਰੀ ਦੋ ਕੁੰਡੇ ਵਾਧੂ ਰੱਖ ਲਓ ਜਾਂ ਚਾਰ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤਾਂ ਮੈਂ ਇਹਨੂੰ ਇੱਕ ਨੂੰ ਇਸ ਤਰ੍ਹਾਂ ਸਿੱਧਾ ਬਣਾ ਲੂੰਗੀ, ਥ੍ਰੈਡ ਅੱਗੇ ਕਰੂੰਗੀ, ਉਲਟੀ ਸਿਲਾਈ ਹੈ, ਕੰਨੀ ਵਾਲਾ ਉਲਟਾ ਬਣਾ ਲੂੰਗੀ, ਠੀਕ ਹੈ। ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ।
ਚੌਥੀ ਸਿਲਾਈ ਰਾਈਟ ਸਾਈਡ ਤੋਂ, ਚੌਥੀ ਤੇ ਲਾਸਟ ਸਿਲਾਈ ਆਪਣੇ ਡਿਜ਼ਾਈਨ ਦੀ। ਚਾਰ ਸਿਲਾਈਆਂ ਦਾ ਹੀ ਡਿਜ਼ਾਈਨ ਆਪਣਾ। ਹੁਣ ਇੱਕ ਕੁੰਡਾ ਮੈਂ ਉਤਾਰ ਲਿਆ, ਇੱਕ ਬਣਾ ਲਿਆ ਉਲਟਾ। ਹੁਣ ਅੱਗੇ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਇੱਕ ਕੁੰਡੇ ਤੋਂ ਆਪਣੇ ਕੋਲ ਤਿੰਨ ਤਿੰਨ ਕੁੰਡੇ ਬਣੇ ਸੀ, ਠੀਕ ਹੈ, ਕਿਉਂਕਿ ਦੋ ਦੋ ਕੁੰਡੇ ਆਪਣੇ ਕੋਲ ਵੱਧ ਗਏ। ਤੇ ਇਹ ਸਿਲਾਈ 'ਚ ਆਪਾਂ ਕੁੰਡੇ ਜਿਹੜੇ ਪੂਰੇ ਕਰਨੇ ਆ, ਜਿਹੜੇ ਆਪਣੇ ਕੋਲ ਵਧੇ ਕੁੰਡੇ ਉਹਨਾਂ ਨੂੰ ਘਟਾਉਣਾ। ਤਾਂ ਆਪਾਂ ਜਿਹੜੇ ਤਿੰਨ ਕੁੰਡੇ ਇਸ ਤਰ੍ਹਾਂ ਇੱਕ ਤੋਂ ਤਿੰਨ ਬਣੇ ਆ, ਤਿੰਨ ਦਾ ਇੱਕ ਕੁੰਡਾ ਬਣਾ ਦਿਆਂਗੇ ਉਲਟਾ, ਠੀਕ ਹੈ। ਫਿਰ ਥ੍ਰੈਡ ਅੱਗੇ ਹੀ ਰੱਖਣਾ ਆਪਾਂ, ਤਿੰਨ ਕੁੰਡਿਆਂ ਤੋਂ ਇੱਕ ਬਣਾ ਦਿਆਂਗੇ ਉਲਟਾ, ਫਿਰ ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ, ਠੀਕ ਹੈ। ਇਸ ਤਰ੍ਹਾਂ ਆਪਾਂ ਨੂੰ ਕੁੰਡੇ ਜਿਹੜੇ ਦਿਖਾਈ ਦੇ ਰਹੇ ਆ, ਇਸ ਤਰ੍ਹਾਂ ਤਿੰਨ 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 ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ। ਸਾਰੀ ਸਿਲਾਈ ਇਸੇ ਤਰ੍ਹਾਂ ਆਪਾਂ ਕੰਪਲੀਟ ਕਰਾਂਗੇ। ਲਾਸਟ ਤੇ ਜਿਹੜੇ ਮੈਂ ਦੋ ਕੁੰਡੇ ਵਾਧੂ ਰੱਖੇ, ਇੱਕ ਉਲਟਾ ਬਣਾ ਲੂੰਗੀ, ਕੰਨੀ ਵਾਲਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਚਾਰ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਤੇ ਇਸ ਤਰ੍ਹਾਂ ਜਿਹੜਾ ਆਪਣਾ ਡਿਜ਼ਾਈਨ ਬਣ ਕੇ ਆਇਆ, ਦੇਖੋ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਹੁਣ ਦੁਬਾਰਾ ਜਦੋਂ ਡਿਜ਼ਾਈਨ ਸ਼ੁਰੂ ਕਰਨਾ, ਉਸੇ ਤਰ੍ਹਾਂ ਪਹਿਲੀ ਸਿਲਾਈ ਉਲਟ ਪਾਸੇ ਤੋਂ ਉਲਟੀ, ਦੂਸਰੀ ਸਿੱਧੀ, ਤੀਸਰੀ ਤੇ ਡਿਜ਼ਾਈਨ, ਚੌਥੀ ਤੇ ਡਿਜ਼ਾਈਨ, ਠੀਕ ਹੈ। ਤੇ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਜਾਂਦਾ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।